Punjab ਦੀ ਸੂਫੀ ਗਾਇਕਾ jyoti nooran ਦਾ ਆਪਣੇ ਪਿਤਾ gulshan meer ਨਾਲ ਨਿੱਜੀ ਝਗੜਾ ਚੱਲ ਰਿਹਾ ਸੀ। ਆਖਿਰਕਾਰ ਇਸ ਝਗੜੇ ਨੂੰ ਜੋਤੀ ਦੇ ਪਿਤਾ gulshan meer ਨੇ ਖਤਮ ਕਰ ਦਿੱਤਾ। ਜਾਣਕਾਰੀ ਮੁਤਾਬਿਕ gulshan meer ਖੁਦ ਆਪਣੀ ਬੇਟੀ ਜੋਤੀ ਦੇ ਘਰੇ ਗਏ ਸੀ। ਮੀਰ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਬੇਟੀ ਨਾਲ ਕੋਈ ਨਾਰਾਜ਼ਗੀ ਨਹੀਂ ਹੈ ਅਤੇ ਕੁਝ ਲੋਕਾਂ ਨੇ ਪਰਿਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਕਾਫੀ ਹੱਦ ਤੱਕ ਕਾਮਯਾਬ ਵੀ ਹੋ ਗਏ ਸੀ। ਮੀਰ ਨੇ ਕਿਹਾ ਕਿ ਉਹਨਾਂ ਨੇ ਜੋਤੀ ਨੂੰ ਉਸ ਦੀਆਂ ਗਲਤੀਆਂ ਲਈ ਮਾਫ਼ ਕਰ ਦਿੱਤਾ ਹੈ ਅਤੇ ਉਸ ਨੂੰ ਗਲੇ ਵੀ ਲਗਾਇਆ। gulshan meer ਨੇ ਕਿਹਾ ਕਿ ਪਰਿਵਾਰ ਹਮੇਸ਼ਾ ਇਕੱਠੇ ਹੀ ਰਹਿੰਦਾ ਹੈ, ਕਦੇ ਵੀ ਕੋਈ ਆਊਟ ਨਹੀਂ ਹੁੰਦਾ। ਬੱਚੇ ਪੰਛੀਆਂ ਵਰਗੇ ਹੁੰਦੇ ਨੇ, ਜੇਕਰ ਉਹ ਸਵੇਰੇ ਗਲਤੀ ਨਾਲ ਕਿਤੇ ਚਲੇ ਜਾਂਦੇ ਨੇ ਤਾਂ ਸ਼ਾਮ ਨੂੰ ਆਲ੍ਹਣੇ ਵਿੱਚ ਪਰਤ ਜਾਂਦੇ ਨੇ। ਉਹ ਵੀ ਆਏ ਤੇ ਅਸੀਂ ਵੀ ਆਏ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਸਭ ਕੁਝ ਠੀਕ ਹੈ। gulshan meer ਨੇ ਅੱਗੇ ਕਿਹਾ ਕਿ ਬੱਚਿਆਂ ਨੇ ਬੁਲਾਇਆ ਤੇ ਅਸੀਂ ਆਪਣੇ ਬੱਚਿਆਂ ਕੋਲ ਆ ਗਏ। ਅੱਜ ਉਹਨਾਂ ਨੇ ਆਪਣੀ ਬੇਟੀ ਨੂਰਾਂ ਨੂੰ ਦਿਲੋਂ ਮਾਫ਼ ਕਰ ਦਿੱਤਾ ਹੈ ਅਤੇ ਉਹਨਾਂ ਵਿਚਕਾਰ ਚੱਲ ਰਿਹਾ ਵਿਵਾਦ ਖਤਮ ਹੋ ਗਿਆ। gulshan meer ਨੇ ਕਿਹਾ ਕਿ ਅਸੀਂ ਅਣਜਾਣ ਲੋਕਾਂ ਦੀਆਂ ਗੱਲਾਂ 'ਚ ਆਏ, ਉਹਨਾਂ ਦੀਆਂ ਗੱਲਾਂ ਸੁਣ ਕੇ ਇੱਕ ਦੂਜੇ ਤੇ ਘਿਲਾਉਣੇ ਇਲਜ਼ਾਮ ਲਗਾਏ। ਮੇਰੇ ਬੱਚੇ ਬੇਕਸੂਰ ਨੇ, ਉਹਨਾਂ ਕੋਲੋਂ ਸ਼ਰਾਰਤ ਕਰਵਾਈ ਗਈ ਅਤੇ ਉਹਨਾਂ ਕੋਲੋਂ ਇਹ ਗਲਤੀ ਹੋ ਗਈ। ਮੈਨੂੰ ਤੋੜਨ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ। ਹੁਣ ਅਸੀਂ ਸਾਰੇ ਵਿਵਾਦ, ਸਾਰੇ ਝਗੜੇ ਖਤਮ ਕਰ ਦਿੱਤੇ ਨੇ ਅਤੇ ਇੱਕ ਦੂਜੇ ਨੂੰ ਮਾਫ਼ ਕਰ ਦਿੱਤਾ ਹੈ। ਇਸ ਲਈ ਅਸੀਂ ਇਕੱਠੇ ਮਹਿਫਿਲ ਲਗਾਉਣ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਲਦੀ ਹੀ ਪਰਿਵਾਰ ਨਾਲ ਮਾਈ ਸ਼ਾਹ ਜੀ ਦੇ ਦਰਬਾਰ ਤੇ ਜਾ ਕੇ ਮੱਥਾ ਟੇਕਣਗੇ। ਜੋਤੀ ਦੀ ਮਾਂ ਨੇ ਮੱਥੇ ਨੂੰ ਚੁੰਮਦਿਆਂ ਕਿਹਾ ਕਿ ਬੱਚੇ ਗਲਤੀ ਕਰਦੇ ਨੇ ਤੇ ਮਾਪੇ ਹੀ ਮਾਫ਼ ਕਰਦੇ ਨੇ। ਜੋਤੀ ਨੇ ਆਪਣੀ ਗਲਤੀ ਸੁਧਾਰ ਲਈ, ਹੁਣ ਸੰਗਤ ਆਪ ਹੀ ਆਪਣੇ ਬੱਚਿਆਂ ਨੂੰ ਮਾਫ਼ ਕਰਕੇ ਆਸ਼ੀਰਵਾਦ ਦੇਣ। jyoti nooran ਨੇ ਕਿਹਾ ਕਿ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸਾਡਾ ਪਰਿਵਾਰ ਇਕੱਠੇ ਰਹੇ। ਕੁਝ ਲੋਕ ਸਾਡੇ ਵਿਚਕਾਰ ਆ ਗਏ ਸੀ, ਉਹਨਾਂ ਨੇ ਪਰਿਵਾਰ ਦੇ ਮੋਤੀਆਂ ਦੀ ਤਾਰ ਖਿਲਾਰ ਦਿੱਤੇ। ਅਸੀਂ ਮੋਤੀ ਲੱਭੇ ਅਤੇ ਦੁਬਾਰਾ ਇਕੱਠੇ ਹੋ ਗਏ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ ਕਮੈਂਟ ਕਰਕੇ ਜਰੂਰ ਸਾਂਝੇ ਕਰ ਦਿਓ ਤੇ ਇਸੇ ਤਰ੍ਹਾਂ ਦੀਆਂ ਨਵੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜਰੂਰ ਕਰ ਦਿਓ।